ਅੱਜ world kidney day ਤੇ ਅੰਮ੍ਰਿਤਸਰ ਦੇ ਮੋਖਾ ਹਸਪਤਾਲ ਦੇ ਡਾਕਟਰ ਵਰੁਣ ਵਿਜੇ ਅਤੇ ਸਮੂਹ ਸਟਾਫ ਵੱਲੋਂ ਸਾਈਕਲ ਤੇ ਰੋਡ ਸ਼ੋਅ ਕੀਤਾ ਗਿਆ ਅਤੇ ਲੋਕਾਂ ਨੂੰ ਚੰਗੀ ਸਿਹਤ ਬਾਰੇ ਜਾਗਰੂਕ ਕੀਤਾ ਗਿਆ। ਉਹਨਾਂ ਨੇ ਲੋਕਾਂ ਨੂੰ ਚੰਗੀ ਸਿਹਤ ਦੇ ਨਾਲ-ਨਾਲ ਸਰੀਰ ਦੀ ਕਿਡਨੀ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਕਿਸੇ ਨੂੰ ਵੀ ਇਸ ਤਰੀਕੇ ਦੀ ਕੋਈ ਵੀ ਕਿਡਨੀ ਤੋਂ ਪ੍ਰੋਬਲਮ ਹੁੰਦੀ ਹੈ ਤੇ ਡਾਕਟਰਾਂ ਤੋਂ ਪਰਾਮਰਸ਼ ਜ਼ਰੂਰ ਲੈਣ। ਉਹਨਾਂ ਨੇ ਜਾਗਰੂਕਤਾ ਫੈਲਾਈ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਸ ਦੀ ਕਿਸ ਤਰੀਕੇ ਦੇ ਨਾਲ ਸਾਂਭ ਕੀਤੀ ਜਾ ਸਕਦੀ ਹੈ, ਇਸ ਬਾਰੇ ਵੀ ਦੱਸਿਆ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਹਰ ਬੱਚੇ ਬੱਚੇ ਨੂੰ ਵੀ ਜੇ ਗੱਲ ਕੀਤੀ ਜਾਵੇ ਤਾਂ ਕਿਡਨੀ ਦੇ ਵਿੱਚ ਸਟੋਨ ਯਾਨੀ ਕਿ ਪੱਥਰੀ ਹੋਣ ਦੀ ਬਿਮਾਰੀ ਸਾਹਮਣੇ ਆਉਂਦੀ ਹੈ। ਪਰ ਇਸ ਸਭ ਦੇ ਬਾਰੇ ਜਾਣਕਾਰੀ ਜਿਹੜੀ ਹੈ, ਅੱਜ world kidney day ਤੇ ਅੰਮ੍ਰਿਤਸਰ ਦੇ ਮੋਖਾ ਹਸਪਤਾਲ ਦੇ ਡਾਕਟਰ ਵਰੁਣ ਵਿਜ ਤੇ ਸਮੂਹ ਸਟਾਫ ਵੱਲੋਂ ਰੋਡ ਸ਼ੋਅ ਕਰਕੇ ਦੱਸਿਆ ਗਿਆ।
ਅ, ਪਹਿਲੇ ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਹਰ ਸਾਲ ਮਾਰਚ ਦੇ ਮਹੀਨੇ 'ਚ ਦੂਜੇ ਵੀਰਵਾਰ ਨੂੰ ਅਸੀਂ world kidney day ਮਨਾਉਂਦੇ ਹਾਂ। ਇਹ world kidney day ਹਰ ਸਾਲ ਇਹਦਾ ਇੱਕ ਥੀਮ ਅਲੱਗ ਰਹਿੰਦਾ ਹੈ। ਇਸ ਸਾਲ ਇਹਦਾ ਥੀਮ ਹੈ ਕਿ ਅਸੀਂ ਆਪਣੀ ਗੁਰਦਿਆਂ ਨੂੰ ਹੈਲਦੀ ਕਿਸ ਤਰ੍ਹਾਂ ਰੱਖੀਏ, ਸਵਸਥ ਕਿਸ ਤਰ੍ਹਾਂ ਰੱਖੀਏ। ਇਹਦੇ 'ਚ ਜਿਹੜਾ ਮੇਨ ਇਸ ਵਾਰ ਦਾ ਥੀਮ ਹੈ, ਉਹ ਇਹ ਹੈ ਕਿ ਓਵਰ ਦੀ ਕਾਊਂਟਰ ਮੈਡੀਸਨ ਜਿਹੜੀ ਹੈ, ਬਿਨਾਂ ਡਾਕਟਰੀ ਸਲਾਹ ਦੇ ਦਵਾਈ ਵਗੈਰਾ ਨਾ ਖਾਧੀ ਜਾਏ, ਆਪਣੇ ਗੁਰਦਿਆਂ ਨੂੰ ਸਿਹਤਮੰਦ ਰੱਖਿਆ ਜਾਏ, ਉਹਦਾ ਧਿਆਨ ਰੱਖਿਆ ਜਾਏ। ਕਿਸ ਤਰ੍ਹਾਂ ਸਿਹਤਮੰਦ ਰੱਖਣਾ ਹੈ, ਉਹਦੇ ਬਾਰੇ ਸੱਤ ਗੋਲਡਨ ਰੂਲਸ ਨੇ, ਜਿਸ ਤਰ੍ਹਾਂ ਅਸੀਂ ਕੋਈ ਨਸ਼ਾ ਨਾ ਕਰੀਏ, ਸਿਗਰਟ ਨਾ ਪੀਏ, ਪਾਣੀ ਜ਼ਿਆਦਾ ਪੀਏ, ਅਸੀਂ ਜਿਹੜਾ ਓਵਰ ਦੀ ਕਾਊਂਟਰ ਦਵਾਈਆਂ ਨਾ ਖਾਈਏ, ਡੇਲੀ ਐਕਸਰਸਾਈਜ਼ ਕਮ ਸੇ ਕਮ ਤੀਹ ਮਿੰਟਸ ਏਰੋਬਿਕ ਐਕਸਰਸਾਈਜ਼ ਡੇਲੀ ਕਰੀਏ, ਜਿਹਦੇ ਨਾਲ ਸਾਡੇ ਗੁਰਦੇ ਸਵਸਥ ਰਹਿਣਗੇ, ਆਪਣਾ ਬੀਪੀ ਸ਼ੂਗਰ ਕੰਟਰੋਲ ਰੱਖੀਏ। ਇਸ ਉਪਲਕਸ਼ ਤੇ ਅਸੀਂ ਸਾਈਕਲੋਥੌਨ ਇੱਕ ਮੈਸੇਜ ਦੇਣ ਲਈ ਅੱਜ ਆਰਗੇਨਾਈਜ਼ ਕੀਤਾ ਹੈ ਕਿ healthy exercises, aerobic exercises daily ਕਰਨੇ ਚਾਹੀਦੇ, ਜਿਸ ਤਰ੍ਹਾਂ ਸਾਈਕਲਿੰਗ, ਵਾਕਿੰਗ, ਸੋ that ਅਸੀਂ ਆਪਣਾ ਪ੍ਰੈਸ਼ਰ, ਬਲੱਡ ਪ੍ਰੈਸ਼ਰ, ਆਪਣੀ ਸ਼ੂਗਰ ਕੰਟਰੋਲ ਰੱਖੀਏ ਔਰ ਆਪਣੇ ਗੁਰਦਿਆਂ ਨੂੰ ਸਵਸਥ ਰੱਖ ਸਕੀਏ। ਮੈਂ ਅੱਜ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਆਪਣਾ ਜਿਹੜਾ ਅ, ਗੁਰਦਿਆਂ ਦਾ ਹੈਲਦੀ ਰੱਖਣ ਵਾਸਤੇ ਅਸੀਂ ਆਪਣਾ ਸ਼ੂਗਰ, ਬੀਪੀ ਕੰਟਰੋਲ ਕਰਨ ਲਈ ਜਾਂ ਆਪਣੇ ਗੁਰਦਿਆਂ ਦੇ ਸਵਸਥ ਲਈ ਆਪਣੀ ਡਾਈਟ ਇਸ ਤਰ੍ਹਾਂ ਦੀ ਰੱਖੀਏ ਜਿਹਦੇ 'ਚ ਫਰੂਟਸ ਐਂਡ ਵੈਜੀਟੇਬਲਸ ਦੀ ਮਾਤਰਾ ਜਿਹੜੀ ਜ਼ਿਆਦਾ ਰਹੇ, ਸੈਲਡਸ ਦੀ ਮਾਤਰਾ ਜ਼ਿਆਦਾ ਰਹੇ, ਪਾਣੀ ਜ਼ਿਆਦਾ ਰਹੇ, ਡੀਪਲੀ ਫਰਾਈਡ ਔਰ ਫਰਾਈਡ ਚੀਜ਼ਾਂ ਥੋੜ੍ਹੀਆਂ ਅਵਾਇਡ ਕੀਤੀਆਂ ਜਾਣ, ਸਪਾਈਸੀ ਮੀਲਸ ਜਿਹੜੇ ਅਵਾਇਡ ਕੀਤੇ ਜਾਣ ਔਰ ਜਿਹੜਾ ਕਿ ਅੱਜ ਕੱਲ੍ਹ ਯੁਵਾਵਾਂ 'ਚ ਬੜਾ ਚੱਲਣ ਹੈ ਜੰਕ ਫੂਡ ਦਾ, ਉਹਨੂੰ ਥੋੜ੍ਹਾ ਅਵਾਇਡ ਕੀਤਾ ਜਾਏ।
ਦੇ ਸੈਕੰਡ ਥਰਸਡੇ ਹਰ ਵਾ- ਹਰ ਵਾਰ ਸਾਲ ਅਸੀਂ ਸਾਈਕਲਾਥੋਨ ਕਰਦੇ ਹਾਂ। ਸਾਡਾ ਮੈਸੇਜ ਇਹੀ ਹੈ ਸਾਈਕਲਾਥੋਨ ਕਰਨ ਦਾ ਕਿ ਅ, ਅਸੀਂ ਆਪਣੇ ਗੁਰਦੇ ਜਿਹੜੇ ਆ, ਕਿਡਨੀ ਜਿਹੜੀ ਆ, ਇੱਕ ਮੁੱਖ ਅੰਗ ਆ, ਇਹਨੂੰ ਕਿਸ ਤਰ੍ਹਾਂ ਸਵਸਥ ਰੱਖੀਏ, ਕਿਸ ਤਰ੍ਹਾਂ ਇਹਨੂੰ ਸਹੀ ਰੱਖੀਏ। ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਹਰ ਬੰਦਾ ਐਕਸਰਸਾਈਜ਼ ਕਰੇ, ਐਟਲੀਸਟ ਹਫਤੇ 'ਚ ਤਿੰਨ ਵਾਰੀ ਐਕਸਰਸਾਈਜ਼ ਕਰੇ ਐਟ- ਔਰ ਆਪਣੇ ਆਪ ਅ, ਅ, ਸਵਸਥ ਰੱਖੇ। ਓਵਰ ਦਾ ਕਾਊਂਟਰ ਡਰੱਗਸ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਵਾ, ਦਵਾਈਆਂ ਨਾ ਖਾਵੇ, ਆਪਣੇ ਡਾਕਟਰ ਦੀ ਸਲਾਹ ਤੋਂ ਬਿਨਾਂ ਕੋਈ ਵੀ ਦਵਾਈ ਨਾ ਲਵੇ, ਤਾਂ ਕਿ ਉਹਦੇ ਗੁਰਦੇ ਜਿਹੜੇ ਸਵਸਥ ਰਹਿਣ।